ਮਾਸ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ? ਕੋਈ ਕਹਿੰਦਾ ਖਾਣਾ ਚਾਹੀਦਾ, ਕੋਈ ਕਹਿੰਦਾ ਨਹੀਂ ਖਾਣਾ ਚਾਹੀਦਾ। ਅਸੀਂ ਇਸ ਦੇ ਵਿੱਚ ਹੀ ਫਸ ਕੇ ਰਹਿ ਗਏ।
ਦੇਖੋ ਭਾਜੀ, ਜੇ ਮੈਂ ਕਹਾਂ ਮਾਸ ਨਹੀਂ ਖਾਣਾ ਚਾਹੀਦਾ, ਕਿਉਂਕਿ ਮੈਂ ਖਾਂਦਾ ਨਹੀਂ,
ਨਹੀਂ ਖਾਂਦੇ ਤੁਸੀਂ?
ਬਿਲਕੁਲ ਨਹੀਂ, ਫੇਰ ਲੋਕੀ ਕਹਿਣਗੇ ਸਾਗ ਵੀ ਤਾਂ ਮਾਸ ਹੈ, ਪਨੀਰ ਵੀ ਇਨਡਾਇਰੈਕਟਲੀ ਮਾਸ ਹੀ ਹੈ, ਦੁੱਧ ਵੀ ਤਾਂ ਮਾਸ ਹੈ।
ਹੂੰ ਹੂੰ ਮਾਸ ਹੈ।
ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਬਾਣੀ ਕਹਿੰਦੀ ਹੈ।
ਹੂੰ
ਹਰੇਕ ਵਿੱਚ ਜਾਨ ਆ, ਕਣਕ ਦੇ ਦਾਣੇ ਵਿੱਚ ਵੀ ਜਾਨ ਆ, ਮੂੰਗੀ ਦੀ ਦਾਲ, ਹਰ ਚੀਜ਼ ਵਿੱਚ ਜਾਨ ਆ।
ਜਾਣ।
ਈਵਨ ਪਾਣੀ ਵਿੱਚ ਵੀ, ਦਹੀਂ ਵਿੱਚ ਵੀ, ਪਤਾ ਨਹੀਂ ਕਿੰਨੇ ਜੀਵ ਪੀ ਜਾਂਦੇ ਆ, ਉਹ ਵੀ ਤਾਂ ਮਾਸ ਹੀ ਆ। ਤੇ ਜੇ ਮੈਂ ਕਹਾਂ ਵੀ ਖਾ ਲੈਣਾ ਚਾਹੀਦਾ, ਤੇ ਫਿਰ ਜੀਵ ਹੱਤਿਆ ਵੀ ਪਾਪ ਹੈ। ਠੀਕ ਹੈ। ਹੁਣ ਇਹਦਾ ਇਹੀ ਹੈ ਵੀ ਜੋ ਮੈਂ ਸੋਚੀ ਜਿੰਨੀ ਕੁ ਰੱਖਦਾ ਆ, ਵੀ ਸਭ ਤੋਂ ਪਹਿਲਾਂ ਤਾਂ ਦਾਣਾ ਪਾਣੀ ਹੀ ਘੱਟ ਖਾਣਾ ਚਾਹੀਦਾ,
ਹੂੰ
ਜਿੰਨਾ ਹੋ ਸਕਦਾ ਘੱਟ ਖਾਓ। ਗੁਰਮੁਖ ਸੋਈ ਸਹਿ ਸਮਾਵੈ, ਥੋੜਾ ਸਵੈ ਥੋੜਾ ਹੀ ਖਾਵੈ। ਕਿਉਂ ਆਖਿਆ?
ਹੂੰ
ਓਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਥੋੜਾ ਖਾਣ ਨੂੰ ਕਿਹਾ ਮਹਾਰਾਜ ਨੇ, ਕਿਹਾ ਥੋੜਾ ਖਾਈ, ਕਿਉਂਕਿ ਉਹਦੇ ਉਹ ਵੀ ਜੀਵ ਹੈ, ਵੈਜੀਟੇਬਲ ਵੀ ਉਹਦੇ ਵਿੱਚ ਵੀ ਜਾਨ ਹੈ, ਉਹ ਵੀ ਜੀਵ ਹੱਤਿਆ ਦੇ ਬਰਾਬਰ ਹੀ।
ਜਾਣ। ਹੂੰ
ਸਮਝ ਗਏ ਨਾ? ਤੋ ਮਹਾਰਾਜ ਨੇ ਤਾਂ ਗੱਲ ਹੀ ਸਿਰੇ ਲਾਤੀ ਵੀ ਖਾਈ ਥੋੜਾ। ਮਾਸ ਖਾਣ ਨਾ ਖਾਣ ਦੀ ਗੱਲ ਨਹੀਂ ਹੈ। ਹਾਂ, ਮਾਸ ਖਾਣਾ ਹੈ, ਉਹ ਉਦੋਂ ਖਾਂਦੇ ਸੀ ਲੋਕੀ ਜਦੋਂ ਜੰਗ ਯੁੱਧ ਕਰਦੇ ਸੀ, ਜਿਹੜੇ ਖੰਡੇ ਚੁੱਕਦੇ ਸੀ, ਕਿਰਪਾਨਾਂ ਚੁੱਕਦੇ ਸੀ, ਢਾਲਾਂ ਚੁੱਕਦੇ ਸੀ, ਰਫਲਾਂ ਚੁੱਕਦੇ ਸੀ।
ਕਰਦੇ ਸੀ।
ਤੇ ਅਸੀਂ ਘਰਾਂ 'ਚ ਬੈਠੇ ਅਸੀਂ ਕੀ ਚਲਾਉਣਾ? ਰਫਲਾਂ ਚਲਾਉਣੀਆਂ, ਬੰਦੂਕਾਂ ਚਲਾਉਣੀਆਂ ਕਿ ਮੋਬਾਇਲ ਹੀ ਚਲਾਉਣਾ?
ਹੂੰ
ਤੇ ਜੇ ਮੋਬਾਇਲ ਚਲਾਉਣ ਵਾਲਾ ਵੀ ਜੀਭ ਦੇ ਸਵਾਦ ਲਈ ਜੀਵ ਹੱਤਿਆ ਕਰ ਰਿਹਾ ਹੈ, ਚਿਕਨ ਖਾ ਰਿਹਾ ਹੈ, ਬੱਕਰਾ ਖਾ ਰਿਹਾ ਹੈ, ਸੂਰ ਖਾ ਰਿਹਾ, ਤੇ ਫਿਰ ਉਹ ਤਾਂ ਯਾਰ ਇੱਕ ਜੀਵ ਹੀ ਮਾਰ ਰਿਹਾ ਤੂੰ।
ਗੱਲ
ਠੀਕ ਹੈ। ਤੋ ਉਹ ਉਹਨਾਂ ਲਈ ਜ਼ਰੂਰੀ ਸੀ ਜਿਹੜੇ ਜੰਗ ਯੁੱਧ ਕਰਦੇ, ਉਹਨਾਂ ਨੂੰ ਉਨੀ ਪ੍ਰੋਟੀਨ ਚਾਹੀਦੀ, ਉਨੀ ਜਾਨ ਚਾਹੀਦੀ ਹੈ।
ਹੂੰ ਸਭ ਕੁਝ ਹੈ।
ਦੂਜਾ, ਜੇ ਮਾਸ ਖਾਣਾ ਤੇ ਝਟਕਾ
ਹੂੰ
ਵੀ ਜੀਵ ਨੂੰ ਪਤਾ ਹੀ ਨਾ ਲੱਗੇ ਵੀ ਉਹ ਧੌਣ ਪਈ ਆ, ਉਹ ਪਿਆ, ਪਤਾ ਹੀ ਨਹੀਂ ਲੱਗਿਆ ਵੀ ਹੋ ਕੀ ਗਿਆ ਸਕਿੰਟ ਮਾਤਰ ਚ।
ਦਰਦ ਹੀ ਨਾ ਹੋਵੇ।
ਤੇ ਜੇ ਹੁਣ ਤੜਫਾ ਤੜਫਾ ਕੇ ਮਾਰਨਾ, ਹੋਏ ਹੋਏ ਹੋਏ, ਫਿਰ ਤਾਂ ਪਾਪ।
ਇੱਕ ਮੁਰਗੀ ਵੱਢ ਰਿਹਾ, ਇੱਕ ਮੁਰਗੀ ਕੋਲੇ ਪਿੰਜਰੇ 'ਚ ਪਈ ਹੈ, ਉਹ ਤਾਂ ਫਿਰ ਬਦਦੁਆ ਹੀ ਦੇ ਰਹੀ ਹੈ ਨਾ।
ਹੂੰ
ਮੁਰਗੀ ਨੂੰ ਪਤਾ ਹੀ ਨਾ ਹੋਵੇ ਵੀ ਮੇਰੇ ਨਾਲ ਕੀ ਕਰਨਾ ਇਹਨੇ। ਸਾਹਮਣੇ ਮੁਰਗੀ ਵੱਢੀ ਜਾਂਦੇ ਤੇ ਸਾਹਮਣੇ ਮੁਰਗੀ ਦੂਜੀ ਵੇਖ ਰਹੀ ਆ। ਹੈ ਕਿੱਡਾ ਪਾਪ ਹੈ ਯਾਰ,
ਪਾਪ।
ਹਨਾ? ਇੱਕ ਗਊ ਨੂੰ ਮਾਰ ਰਿਹਾ, ਦੂਜੀ ਲਾਈਨ 'ਚ ਆ ਰਹੀ ਹੈ, ਉਹ ਦੇਖ ਰਹੀ ਹੈ ਵੀ ਉਹਦੇ ਸਿਰ 'ਚ ਹਥੌੜਾ ਵੱਜਿਆ, ਉਹ ਮਰ ਰਹੀ ਆ।
ਵਾਜਿਆ।
ਠੀਕ ਹੈ ਨਾ? ਇਸ ਕਰਕੇ ਜੀਵ ਹੱਤਿਆ ਤਾਂ ਪਾਪ ਹੈ ਹੀ ਆ ਭਾਜੀ,
ਗੱਲ ਹੈ ਵਾ, ਜਦੋਂ ਉਹ ਮਰੇਗੀ ਤੇ ਜਦੋਂ ਤੁਸੀਂ ਖਾਓਗੇ, ਉਹ ਨੈਗੇਟਿਵਿਟੀ ਤੁਹਾਡੇ 'ਚ ਵੀ ਜਾਏਗੀ।
ਬਿਲਕੁਲ ਜਾਏਗੀ। ਡਰ ਬੈਠੂਗਾ ਤੁਹਾਡੇ ਅੰਦਰ, ਡਰੋਗੇ ਤੁਸੀਂ, ਕਿਉਂਕਿ ਜੈਸਾ ਖਾਈਏ ਅੰਨ ਵੈਸਾ ਹੋਵੇ ਮਨ।
ਵੈਸਾ ਹੋ।
ਠੀਕ ਹੈ, ਇਸ ਕਰਕੇ ਜਿੰਨਾ ਬਚਿਆ ਜਾ ਸਕਦਾ ਚੰਗੀ ਗੱਲ ਹੀ ਆ ਯਾਰ। ਮਹਾਰਾਜ ਨੇ ਤਾਂ ਵੈਜੀਟੇਬਲ ਖਾਣ ਨੂੰ ਵੀ ਕਿਹਾ ਵੀ ਥੋੜਾ ਖਾਈ, ਤੇ ਆਪਾਂ ਮਾਂਸ ਖਾਈ ਜਾਈਏ, ਉਹ ਤਾਂ ਫਿਰ ਧੱਕਾ ਹੀ ਹੈ ਨਾ।